ਉਰੇ ਆਵੋ, ਪਹਿਲਾਂ ਖਾ ਕੇ ਦੇਖਦਾ ਬੰਦਾ, ਆਪਾਂ ਫੇਰ ਪਾਉਣੇ ਅਗਲੇ। ਆਪਾਂ ਨੂੰ ਕੋਈ ਲਾਲਚ ਨਹੀਂ ਐਵੇਂ ਥਾਂ ਥਾਂ ਕਨੋਪੀਆਂ ਜਿਹੀਆਂ ਲਾ ਕੇ ਆਪਾਂ ਨਾ ਵੇਚਣਾ ਹੈ। ਆਪਾਂ ਤਾਂ ਕੁਆਲਿਟੀ ਬਣਾਉਣੀ ਆ, ਲਾਈਨਾਂ ਬਾਹਰ ਚ ਲੱਗਣ ਲਾਉਣੀਆਂ ਨੇ। ਇਹ ਜਿਹੜੇ ਆਪਣੇ ਘਰੇ ਖਾ ਗਏ ਉਹਨਾਂ ਨੂੰ ਪਤਾ ਵੀ ਬੰਦੇ ਕੋਲੇ ਕੀ ਹੈ। ਬੱਚੇ ਬਥੇਰੇ ਹੋਣਗੇ। ਇਹਦਾ ਕੈਸਟਰੋਲ ਆ, ਡਰਾਈ ਫਰੂਟ, ਜਿਹੜੇ ਛੁਣਛਣੇ ਨੇ ਖਾਣੀ ਬਰਗਰ ਆ 10 ਰੁਪਈਆਂ ਦਾ, ਉਹਨੂੰ ਕੀ ਪਤਾ ਨਾ ਬਾਰੇ।
ਹਾਂ।
ਇੰਨਾ ਕਿਲੋ ਦੇ ਵਿੱਚ ਇੰਨਾ ਇੰਨਾ ਅਚਾਰ ਹੁੰਦਾ, ਬਾਕੀ ਸਰੋਂ ਦਾ ਤੇਲ ਹੀ ਹੁੰਦਾ 800 ਗ੍ਰਾਮ।
ਹੂੰ। ਅੱਛਾ।
ਬੱਕਰਾ ਦਾ 20% ਹੀ ਖਾਂਦੇ ਨੇ, ਜਾਂ ਖਵਾਉਣ ਵਾਲੇ ਚੋਂ 20% ਤਾਂ ਖਵਾਉਂਦੇ ਵੀ ਨਹੀਂ।
ਅੱਛਾ। ਭੁੱਲਰਾ, ਅਚਾਰ ਦੇ ਵਿੱਚ ਕੀ ਕੀ ਪਾਉਂਦੇ ਹੈ ਜਿਹੜਾ ਇੰਨਾ ਸਵਾਦ ਅਚਾਰ ਬਣਾਉਣਾ ਤੂੰ?
ਬਾਈ ਅਸੀਂ ਤਾਂ ਕੋਈ ਕਸਰ ਨਹੀਂ ਛੱਡਦੇ ਆਪਦੇ ਵੱਲੋਂ, ਹਨਾ।
ਹਾਂ। ਅੱਛਾ।
ਹੁਣ ਰਹੀ ਗੱਲ ਪਸੰਦ ਆਉਣ ਵਾਲੇ ਦੇ ਕਿਵੇਂ ਆ, ਕੋਈ ਚੀਜ਼ ਦੀ ਕਸਰ ਦਿਖਾ।
ਹੂੰ ਹੂੰ। ਠੀਕ ਹੈ।
ਆਹ ਚੱਕ ਬਾਈ ਬਦਾਮਾਂ ਦਾ ਜਿਹੜਾ ਅਗਲਾ ਕਹਿੰਦਾ ਐਸਾ ਬਾਈ ਅਗਲੇ ਦਾ ਜਿਹਦਾ ਬਣਾਇਆ ਤਿਆਰ ਕਰਿਆ।
ਅੱਛਾ, ਇਹ ਆਰਡਰ ਤੇ ਤਿਆਰ ਕੀਤਾ ਕਿਸੇ ਦਾ?
15 ਕਿਲੋ ਬਾਈ ਆਰਡਰ ਤੇ। ਹਾਂ
ਅੱਛਾ, 15 ਕਿਲੋ ਆਰਡਰ ਤੇ ਹੈ। ਤੇ ਇੱਧਰ ਆ ਪੈਕ ਕੀਤੇ ਪਏ ਨੇ ਬਾਈ।
ਇਹ ਪੈਕ ਆ ਬਾਈ,
ਤੇ ਇਹਦੇ ਵਿੱਚ ਆ ਬਦਾਮ ਪਾਉਂਦੇ ਹੋਏ, ਬਦਾਮ, ਕਾਜੂ,
ਸਭ ਕੁਛ ਇਹਨਾਂ 'ਚ ਵੀ ਰੈਡੀ ਆ ਬਾਈ, ਪਿਆ ਹੋਇਆ ਸਾਰਾ ਕੁਛ
ਘਰ ਦੇ ਮਸਾਲਿਆਂ ਤੋਂ ਤਿਆਰ ਹੁੰਦਾ ਸਾਰਾ।
ਬਾਈ। ਆਹ ਮਸਾਲੇ ਦਿਖਾ ਦੇ ਬਾਈ ਪਹਿਲਾਂ ਤਾਂ ਸੱਚ, ਵਿੱਚ ਲੋਕਾਂ ਦਾ ਦਿਮਾਗ 'ਚ ਉਹ ਹੁੰਦਾ ਜਾਂ ਦਿਖਾਵਾਂ
ਹਾਂ, ਸਾਰੇ ਘਰ ਦੇ ਨੇ।
ਬਾਈ, ਤੂੰ ਵੀਡੀਓ ਵਿੱਚੋਂ ਦਿਖਾ, ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਨਾ ਵੀ ਇਹ ਹੈਗਾ ਕੀ ਹੈ ਯਾਰ।
ਹੂੰ ਹੂੰ ਹੂੰ। ਅੱਛਾ, ਆਹ ਸਾਰੇ ਬਈ ਘਰ ਦੇ ਨੇ, ਦੇਖ ਲਓ ਹਨਾ।
ਇਹਦਾ ਕੁਆਲਿਟੀ ਹੈ ਬਾਈ, ਤੈਨੂੰ ਦਿਖਾਉਣਾ ਹਲੇ ਮੈਂ, ਛੱਡ ਤੂੰ ਇਹਦਾ ਸਵਾਦ ਦਾ ਬਾਈ। ਜਿਹਨੇ ਕੁਆਲਿਟੀ ਖਾਣੀ ਆ ਨਾ, ਕੁਆਲਿਟੀ ਦਾ ਮੁੱਲ ਆ।
ਹੂੰ।
ਅਗਲਾ ਡੱਬੀ ਗਿਣੀ ਜਾਂਦਾ, ਇਕੱਲੇ ਲਾਲ ਪੀਲੇ ਰੰਗ ਨਹੀਂ ਹੈਗੇ ਇਹ।
ਅੱਛਾ।
ਹਾਂ, ਚਾਰ ਚੁੰਡੀਆਂ ਹੀ ਪੈਣਗੀਆਂ ਬਾਈ, ਸਾਰੀਆਂ ਦੇਸੀ ਚੀਜ਼ਾਂ ਨੇ।
ਅੱਛਾ, ਇੱਕ ਤਰ੍ਹਾਂ ਦਾ ਭਸਮ ਵਾਲਾ ਕੰਮ ਹੀ ਹੈ।
ਜ਼ੀਰੋ ਕੈਸਟਰੋਲ ਤੇ ਆ ਬਾਈ ਮੀਟ, ਜਿੱਥੇ ਮਰਜ਼ੀ ਬੰਦਾ ਟੈਸਟਡ ਕਰਾ ਲੇ।
ਹੂੰ। ਅੱਛਾ। ਠੀਕ ਹੈ।
ਚਾਰ ਤਾਂ ਇੱਥੇ ਬੜਾ ਸਰੋਂ ਦਾ ਤੇਲ ਕਹਿੰਦੇ ਨੇ, ਪਿਓਰ ਆ ਸਰੋਂ ਦਾ ਤੇਲ ਸਾਡਾ।
ਹੂੰ।
ਉਹ ਤੋਤੇ ਕਰੂਚੀਆਂ ਜਿਹੀਆਂ ਨਹੀਂ ਆਪਾਂ ਬੋਲਣੀਆਂ, ਆਪਾਂ ਤਾਂ ਖਵਾ ਉਰੇ ਆਵੋ, ਪਹਿਲਾਂ ਖਾ ਕੇ ਦੇਖਦਾ ਬੰਦਾ, ਆਪਾਂ ਫੇਰ ਪਾਉਣੇ ਅਗਲੇ ਨੂੰ।
ਅੱਛਾ।
ਆਪਾਂ ਨੂੰ ਕੋਈ ਲਾਲਚ ਨਹੀਂ ਐਵੇਂ ਥਾਂ ਥਾਂ ਕਨੋਪੀਆਂ ਜਿਹੀਆਂ ਲਾ ਕੇ ਆਪਾਂ ਨਾ ਵੇਚਣਾ, ਆਪਾਂ ਤਾਂ ਕੁਆਲਿਟੀ ਬਣਾਉਣੀ ਆ, ਲਾਈਨਾਂ ਬਾਹਰ ਚ ਲੱਗਣ ਲਾਉਣੀਆਂ ਨੇ।
ਹੂੰ
ਕੋਈ ਤੇਲ ਦਿਖਾ ਦੇ ਵੀਰੇ ਫਾਲਤੂ ਸਾਰਾ।
ਹੂੰ। ਪੀਸ ਹੀ ਨੇ ਨਾ ਬਈ ਸਾਰੇ।
ਹਾਂ, ਇਹ ਤਾਂ ਮੁੱਦਾ ਤਾਂ ਇੱਥੇ ਹੀ ਆ ਯਾਰ। ਜੇ ਹੁਣ ਅਗਲੇ ਨੂੰ ਭਰ ਕੇ ਦੇ ਦੇ, ਉਹਦਾ ਕੀ ਫਾਇਦਾ?
ਹੂੰ
ਸਰੋਂ ਦਾ ਤੇਲ ਪੀਸ ਦੇਖ ਤੂੰ।
ਹੂੰ ਹੂੰ
ਨਾ ਐਵੇਂ ਆਪਾਂ ਬਾਹਲੇ ਤੋਤਕੜੇ ਜਿਹੇ ਉਡਾਈਏ, ਐਂ ਖੁੱਲੇ ਹੱਥਾਂ ਨਾਲ ਕੰਮ ਕਰਦੇ ਆ, ਚੀਜ਼ ਕੁਆਲਿਟੀ ਦੇਵਾਂਗੇ।
ਹੂੰ।
ਖਾ ਕੇ ਨਾ ਪਸੰਦ ਆਵੇ ਬੰਦਾ ਇੱਥੇ ਛੱਡ ਜੇ
ਠੀਕ। ਠੀਕ ਆ, ਵਾਪਸ ਕਰ ਜੇ ਚਾਹੀਦੀ।
ਵਾਪਸ।
ਤੇ ਪੈਕਿੰਗ ਕਿੰਨੇ ਕਿੰਨੇ ਦੀ ਹੁੰਦੀ ਆ ਬਾਈ?
ਪੈਕਿੰਗ ਵੀਰੇ 2 ਕਿਲੋ, 5 ਕਿਲੋ, ਕਿਲੋ, ਠੀਕ ਆ ਨਾ।
ਇਹ ਬਾਕੀ ਜਿੰਨਾ।
ਜਿਹੜਾ ਬਾਹਰ ਭੇਜਦੇ ਆ ਘੱਟ ਤੋਂ ਘੱਟ 3 ਕਿਲੋ ਭੇਜਦੇ ਆ ਬਾਈ, ਕਿਸੇ ਨੇ 150 ਕਿਲੋਮੀਟਰ ਮੰਗਾਉਣਾ, ਠੀਕ ਆ ਨਾ, 3 ਕਿਲੋ ਦੀ ਡਿਲੀਵਰੀ ਫ੍ਰੀ ਹੈ।
ਠੀਕ ਹੈ। ਠੀਕ ਹੈ, ਦੂਜੀ ਦੇ ਚਾਰਜ ਲੱਗਣਗੇ।
ਹਾਂਜੀ, ਹੁਣ ਤਾਂ ਵੈਸੇ ਆਇਆ ਬਾਈ ਕਿਲੋ 2 ਕਿਲੋ ਸਾਡਾ ਜਾਂਦਾ ਹੀ ਨਹੀਂ।
ਅੱਛਾ।
ਸਾਡਾ ਕਿ ਮੈਨੂੰ ਲੱਗਦਾ ਤਕਰੀਬਨ ਅੱਜ 10 ਦਿਨ ਹੋ ਗਏ, ਸਾਡਾ ਕਿਤੇ 10 ਕਿਲੋ ਤੋਂ ਆਰਡਰ ਘਟੇ ਹੀ ਨਹੀਂ। 10 kilo, 5 kilo, 15 kilo, 10 kilo ਰਿਪੀਟ ਆ ਬਾਈ, ਸਾਰੇ ਰਿਪੀਟ ਨੇ ਬਾਈ।
ਠੀਕ ਆ, repeat order ਆਈ ਜਾਂਦੇ ਤੁਹਾਡੇ ਲਵੇ।
ਇਕੱਲੇ ਇਕੱਲੇ ਬੰਦੇ ਦਾ ਨੰਬਰ ਦੇ ਸਕਦੇ ਆਪਾਂ।
ਹੂੰ
ਆਪਾਂ ਕਿਹੜਾ ਕਿਸੇ ਨੂੰ ਕੋਈ ਜ਼ਬਰਦਸਤੀ ਖਵਾਉਣਾ, ਠੀਕ ਹੈ ਨਾ।
ਹੂੰ।
ਜਿਹਨੇ ਸਵਾਲ ਚੱਕਣਾ ਉਹਦੇ ਨਾਲ ਆਪਣੀ ਬਣਦੀ ਨਹੀਂ ਕੋਈ ਡਾਲ। ਆਪਾਂ ਆਪਣੀ ਕੁਆਲਿਟੀ ਤੇ ਪੂਰਾ ਜ਼ੋਰ ਲਾ ਕੇ ਬਣਾਇਆ ਹੋਇਆ, ਕੁਆਲਿਟੀ ਸਿਰ ਹੈ। ਨਹੀਂ ਆਪਾਂ ਕਿਸੇ ਨੂੰ ਕੋਈ ਦਿਖਾਵੇਬਾਜੀ ਕਰਨੀ ਹੈ, ਠੀਕ ਹੈ ਨਾ।
ਸਹੀ ਗੱਲ ਆ।
ਜਦੋਂ ਆਪਾਂ ਕੁਆਲਿਟੀ ਆ ਦਿੰਦੀ ਆ, ਜਿਹੜੇ ਆਪਣੇ ਘਰੇ ਖਾ ਗਏ ਉਹਨਾਂ ਨੂੰ ਪਤਾ ਵੀ ਬੰਦੇ ਕੋਲੇ ਕੀ ਹੈ। ਆਹ ਦੇਖ ਲੈ, ਸਮਾਨ ਦਿਖਾ ਦੇ ਬਾਈ। ਆਹ ਕਹਿੰਦਾ ਬੱਚਾ ਹੁਣ ਬੱਚੇ ਬਥੇਰੇ ਹੋਣਗੇ। ਇਹਦਾ ਕੈਸਟਰੋਲ ਆ, ਡਰਾਈ ਫਰੂਟ, ਜਿਹੜੇ ਛੁਣਛਣੇ ਨੇ ਖਾਣੀ ਬਰਗਰ ਆ 10 ਰੁਪਈਆਂ ਦਾ, ਉਹਨੂੰ ਕੀ ਪਤਾ ਨਾ ਬਾਰੇ।
ਹਾਂ। ਠੀਕ ਆ, ਆਹ ਚੀਜ਼ਾਂ ਪੈਂਦੀਆਂ ਨੇ ਇਹ 'ਚ।
ਹਾਂ ਹਾਂ,
ਠੀਕ ਆ, ਬਾਕੀ ਉਹ ਘਰ ਦੇ ਮਸਾਲੇ ਹੋ ਗਏ ਆਪਣੇ ਬਸ।
ਘਰ ਦੇ ਮਸਾਲੇ ਹੋ ਗਏ ਬਾਈ,
ਹੁਣ ਆਹ ਕੀ ਗ੍ਰਾਈਂਡ ਕਰੇਗਾ?
ਕਾਜੂ ਨੇ ਬਾਈ।
ਅੱਛਾ, ਕਾਜੂ ਨੇ। ਠੀਕ ਹੈ, ਇਹ ਕਾਜੂ ਵੀ ਬਾਤ ਹੈ ਬਾਈ।
ਬਈ ਇਹਦਾ ਸਵਾਦ ਬਣਦਾ ਕਿ ਕੀ ਹੁੰਦਾਗਾ ਜਿਵੇਂ ਇਹ ਪਾਉਣ ਨਾਲ?
ਬਾਈ ਯਾਰ ਜਿਹੜੀ ਕੁਆਲਿਟੀ ਹੈ, ਜਿਹੜੀ ਖੁਰਾਕ ਆ, ਖਾਦ ਖੁਰਾਕ ਆ ਯਾਰ, ਉਹਨੇ ਸਵਾਦ ਬਣਾਉਣਾ ਹੀ ਆ।
ਹੂੰ। ਠੀਕ ਹੈ।
ਜੇ ਚ ਦਮ ਹੋਊ ਚੀਜ਼ ਚ। ਬੱਕਰਾ ਦਾ 20% ਹੀ ਖਾਂਦੇ ਨੇ, ਜਾਂ ਖਵਾਉਣ ਵਾਲੇ ਚੋਂ 20% ਤਾਂ ਖਵਾਉਂਦੇ ਵੀ ਨਹੀਂ।
ਅੱਛਾ। ਹੂੰ, ਸਹੀ ਗੱਲ।
ਖੁੱਲੇ ਚੈਲੰਜ ਆ ਨਾ ਬਾਈ, ਬਹਿ ਕੇ ਬੰਦਾ ਆ ਕੇ ਦੇਖੇ, ਸਾਹਮਣੇ ਬੱਕਰਾ ਬਣਾਵਾਂਗੇ। ਆਪਣਾ ਤਾਂ ਚੱਲ ਐਂ ਆ, ਕੋਈ ਬਿਜ਼ਨਸ ਦੇ ਤੌਰ ਤੇ ਨਹੀਂ, ਆਪਾਂ ਤਾਂ ਉਹੀ ਜਿਹੜਾ ਕੰਮ ਕੀਤਾ ਫਿਰ ਤੂਤੀ ਬੋਲਣ ਲੱਗੀ ਆ ਹਰੇਕ ਕੰਮ 'ਚ।
ਹੂੰ।
ਨਾ ਮੁੱਲ ਦਾ ਕੋਈ ਮਸਾਲਾ ਪਾਇਆ ਬਾਈ, ਇੰਗਲਿਸ਼ ਕੋਈ ਮਸਾਲਾ ਨਹੀਂ।
ਸਾਰਾ ਘਰ ਦੀ ਆ।
ਹਾਂ, ਸਾਰਾ ਆਰਗੈਨਿਕ ਬਾਈ। ਆ ਤੇਲ ਦਿਖਾ ਸਕਦਾ ਬਾਈ, ਵਿੱਚ ਅਗਲਾ ਕਹਿੰਦਾ ਭਰ ਕੇ ਨਾ ਇੰਨਾ ਕਿਲੋ ਦੇ ਵਿੱਚ ਇੰਨਾ ਅਚਾਰ ਹੁੰਦਾ, ਬਾਕੀ ਸਰੋਂ ਦਾ ਤੇਲ ਹੀ ਹੁੰਦਾ 800 ਗ੍ਰਾਮ।
ਹੂੰ। ਅੱਛਾ।
ਹੂੰ।